ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ living India News ਤੇ ਮੈਂ ਦਲਜੀਤ ਅਜਮੀ। ਦੋਸਤੋ, ਅੱਜ ਅਸੀਂ ਇਸ ਵਿਸ਼ੇ ਤੇ ਕਰ ਅਲੱਗ ਜਿਹੜਾ ਵਿਸ਼ੇ ਤੇ ਗੱਲ ਕਰਾਂਗੇ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੈ, ਜਨਹਿਤ ਦੀ ਗੱਲ ਹੈ, ਲੋਕਾਂ ਦੀ ਗੱਲ, ਆਵਾਮ ਦੀ ਗੱਲ ਹੈ। ਜਿਹੜੀ ਮਹਾਂਪੁਰਸ਼ਾਂ ਨੇ ਜਿਹੜਾ ਸਰਕਾਰਾਂ ਵੱਲੋਂ ਕੰਮ ਕੀਤਾ ਜਾਣਾ ਸੀਗਾ, ਉਹ ਪਿਛਲੇ ਕਾਫੀ ਲੰਬੇ ਸਾਲ ਵਰਤ ਸਾਲਾਂ ਤੋਂ ਨਹੀਂ ਕੀਤਾ ਗਿਆ। ਸਾਡੇ ਵੱਖ-ਵੱਖ ਧਾਰਮਿਕ ਸਥਾਨ, ਚਾਹੇ ਕਿਸੇ ਵੀ ਹਿੰਦੂ ਧਰਮ ਦਾ, ਸਿੱਖ ਧਰਮ ਦਾ ਜਿਹੜੇ ਸਥਾਨ ਆ, ਉਹ ਰੋਡ ਜਾਂਦੀ ਹੈ। ਸ੍ਰੀ ਅਨੰਦਪੁਰ ਸਾਹਿਬ ਜਿਹੜੀ ਸ਼ੁਰੂਆਤ ਅੰਮ੍ਰਿਤਸਰ ਤੋਂ ਸ੍ਰੀ ਅਨੰਦਪੁਰ ਸਾਹਿਬ ਤੱਕ ਜਾ- ਜਾਂਦੀ ਹੈ, ਜਿਹੜੀ ਗੜ੍ਹਸ਼ੰਕਰ ਤੋਂ ਲੈ ਕੇ, ਉਹਦੀ ਇੰਨੀ ਖਸਤਾ ਹਾਲਤ ਸੀਗੀ ਕਿ ਸੰਗਤਾਂ ਨੂੰ ਜਿਹੜਾ ਹੋਲੇ ਮਹੱਲੇ ਦੇ ਜਿਹੜੇ ਵੱਖ-ਵੱਖ ਧਾਰਮਿਕ ਕਾਰਜ, ਉਹਨਾਂ ਨੂੰ ਬੜੀ ਦਿੱਕਤ ਹੁੰਦੀ ਸੀ। ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੇਵਾਦਾਰ ਜਿਹੜੇ ਬਾਬਾ ਜੀ ਆ, ਬਾਬਾ ਸਤਨਾਮ ਸਿੰਘ ਜੀ ਹੋਰਾਂ ਨੇ ਵੱਡੇ ਬ- ਮਹਾਂਪੁਰਸ਼ਾਂ ਦੇ ਹੁਕਮਾਂ ਤੇ ਇਹ ਜਿਹੜਾ ਕਾਰਜ ਆਰੰਭਿਆ, ਜਿੱਥੇ ਕਰੋੜਾਂ ਰੁਪਏ ਦਾ ਜਿਹੜਾ ਬਜਟ ਵਾ, ਤੇ ਨਾਲ ਦੀ ਨਾਲ ਉਹਨਾਂ ਨੇ ਇਸ ਗੱਲ ਨੂੰ ਜਿੱਥੇ ਆਰੰਭ ਕੇ ਕਾਰਜ ਆਰੰਭਿਆ, ਉੱਥੇ ਸੰਗਤਾਂ ਲਈ ਇੱਥੇ ਵਿਸ਼ਾਲ ਜਿਹੜੇ ਲੰਗਰ ਵੀ ਲਗਾਏ ਗਏ ਨੇ ਤੇ ਸੰਗਤਾਂ ਜਿਹੜੀਆਂ ਆ ਰਹੀਆਂ ਬੜੀਆਂ ਹਰਸ਼ ਉਲਾਸ ਦੇ ਨਾਲ ਇਹਦੇ ਵਿੱਚ ਸਹਿਯੋਗ ਜਿਹੜੀਆਂ ਪਾ ਰਹੀਆਂ। ਸੋ ਅਸੀਂ ਮਹਾਂਪੁਰਸ਼ਾਂ ਦੇ ਨਾਲ ਇਸ ਪ੍ਰੋਜੈਕਟ ਸੰਬੰਧੀ, ਇਸ ਅਦਾਰੇ ਸੰਬੰਧੀ ਗੱਲ ਕਰਾਂਗੇ ਕਿ ਇਹ ਪ੍ਰੋਜੈਕਟ ਕਦੋਂ ਸ਼ੁਰੂ ਕੀਤਾ, ਕਿੰਨੇ ਟਾਈਮ ਤੋਂ ਲੱਗ, ਕਿੰਨਾ ਟਾਈਮ ਲੱਗੂਗਾ ਔਰ ਕਿੰਨਾ ਇਹਦਾ ਬਜਟ ਆ। ਸੋ ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ Living India News ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਹਾਂਪੁਰਸ਼ੋ, ਜਿਹੜਾ ਇਹ ਪ੍ਰੋਜੈਕਟ ਸ਼ੁਰੂ ਕੀਤਾ ਅਨੰਦਪੁਰ ਸਾਹਿਬ ਜਿਹੜਾ ਸਾਡੇ ਤਖਤ ਸ੍ਰੀ ਆ ਤੇ ਗੜ੍ਹਸ਼ੰਕਰ ਤੋਂ, ਇਹ ਪ੍ਰੋਜੈਕਟ ਕਦੋਂ ਸ਼ੁਰੂ ਕੀਤਾ ਤੇ ਕਿਸ ਤਰ੍ਹਾਂ ਸ਼ੁਰੂ ਕੀਤਾ, ਕਿੰਨੀ ਲਾਗਤ ਨਾਲ, ਕਿੰਨੇ ਸਮੇਂ 'ਚ ਜਿਹੜਾ ਸ਼ੁਰੂ?
ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਗੇ ਵੀ ਅਸੀਂ ਬਹੁਤ ਵਾਰ ਕਰ ਚੁੱਕੇ ਹਾਂ, ਪਰ ਜਿਵੇਂ ਆਪ ਜੀ ਨੇ ਸਵਾਲ ਕੀਤਾ ਕਿ ਕਦੋਂ ਸ਼ੁਰੂ ਕੀਤਾ, ਇਹ ਸੋਲਾਂ ਫਰਵਰੀ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਇਹ ਕਾਰਜ ਆਰੰਭ ਕੀਤਾ ਗਿਆ, ਜੋ ਕਿ ਨਿਰੰਤਰ ਜਾਰੀ ਹੈ। ਅੱਜ ਪੰਦਰਾਂ ਤਰੀਕ ਹੋ ਗਈ ਹੈ। ਇਹ ਜਿਹੜਾ ਕਾਰਜ ਵਾ ਇਸ ਕਰਕੇ ਸ਼ੁਰੂ ਕੀਤਾ ਗਿਆ ਕਿ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ, ਜਦੋਂ ਵੀ ਖਾਲਸਾ ਪੰਥ ਦੀ ਰਹਿਤ ਮਰਯਾਦਾ ਅਨੁਸਾਰ ਕਿਸੇ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ ਜਾਂਦਾ, ਉਹ ਪੰਜਾਬ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਦਾ ਹੋਵੇ, ਵਿਦੇਸ਼ ਦੇ ਵਿੱਚ ਹੋਵੇ, ਕਿਤੇ ਵੀ ਹੋਵੇ, ਇੰਗਲੈਂਡ, ਅਮਰੀਕਾ, ਜਰਮਨ, ਕੈਨੇਡਾ, ਜਿੱਥੇ ਵੀ ਗੁਰੂ ਖਾਲਸਾ ਜਿੱਥੇ ਸਿੱਖ ਰਹਿਤ ਮਰਯਾਦਾ ਰੱਖੀ ਜਾਂਦੀ ਆ, ਉੱਥੇ ਪੰਜ ਪਿਆਰਿਆਂ ਵੱਲੋਂ ਚਾਰ ਬਚਨ ਪਹਿਲਾਂ ਸੁਣਾਏ ਜਾਂਦੇ ਆ। ਅੱਜ ਤੋਂ ਬਾਅਦ ਤੇਰਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਮਾਤਾ ਸਾਹਿਬ ਕੌਰ ਹੈ, ਪਿੰਡ ਤੇਰਾ ਅਨੰਦਪੁਰ ਸਾਹਿਬ ਆ ਤੇ ਨਾਮ ਤੇਰਾ ਗੁਰੂ ਗੋਬਿੰਦ ਸਾਹਿਬ। ਇਹ ਜਿਹੜੀ ਸੜਕ ਹੈ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀ ਹੈ। ਗੁਰੂ ਕਾ ਲਾਹੌਰ ਵੀ ਇਸੇ ਪਾਸੇ, ਜਿਵੇਂ ਆਪ ਜੀ ਨੇ ਜ਼ਿਕਰ ਕੀਤਾ ਕਿ ਬਹੁਤ ਧਾਰਮਿਕ ਸਥਾਨ ਹੈ, ਮਾਤਾ ਮਨਾ ਦੇਵੀ, ਬਾਬਾ ਬਾਲਕ ਨਾਥ ਜੀ, ਯਾਨੀ ਕਿ ਕਿੰਨੇ ਕੁ ਨਾਂ ਲਈਏ ਜਿਹੜੇ ਕਿ ਇਸ ਬੰਨੇ, ਕਿਉਂਕਿ ਪੰਜਾਬ ਦੀ ਧਰਤੀ ਗੁਰੂ ਪੀਰਾਂ ਦੀ ਧਰਤੀ ਹੈ। ਇਸ ਧਰਤੀ ਨੂੰ ਜਾਣ ਵਾਲੇ, ਇਸ ਰਸਤੇ ਜਾਣ ਵਾਲੇ, ਜਦੋਂ ਉੱਨੀ ਸੌ ਨੜਿਨਵੇਂ ਵਿਸਾਖੀ ਦਾ ਤਿਉਹਾਰ ਮਨਾਇਆ ਗਿਆ, ਖਾਲਸਾ ਪੰਥ ਦੀ ਸਾਜਨਾ ਵਿੱਚ ਮਨਾਇਆ ਗਿਆ, ਉਸ ਟਾਈਮ ਇਸ ਸੜਕ ਨੂੰ ਠੀਕ ਕੀਤਾ ਗਿਆ, ਬਣਾਈ ਗਈ। ਪਹਿਲਾਂ ਇਹ ਗਿਆਰਾਂ ਫੁੱਟ ਸੜਕ ਸੀ, ਫਿਰ ਅਠਾਰਾਂ ਫੁੱਟ ਬਣਾਈ ਗਈ।
ਨੜਿਨਵੇਂ ਤੋਂ ਲੈ ਕੇ ਚੌਵੀ ਆ ਗਏ, ਪੱਚੀ ਸਾਲ ਦਾ ਸਮਾਂ ਹੋ ਚੁੱਕਾ, ਅੱਜ ਵੀ ਅਠਾਰਾਂ ਫੁੱਟ ਸੜਕ। ਬੰਗਿਆਂ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪੰਜਾਹ ਕਿਲੋਮੀਟਰ ਹੋ ਗਿਆ। ਇਹਨੂੰ ਤਿੰਨ ਜ਼ਿਲ੍ਹੇ ਪੈਂਦੇ ਆ, ਨਵਾਂ ਸ਼ਹਿਰ, ਹੁਸ਼ਿਆਰਪੁਰ ਤੇ ਰੋਪੜ। ਸੱਤ ਐਮ ਐਲ ਏ ਪੈਂਦੇ ਆ ਉੱਤੇ ਜੀ, ਪਰ ਕਿਸੇ ਵੀ ਇਸ ਬੰਨੇ ਖਿਆਲ ਨਹੀਂ ਕੀਤਾ। ਖਬਰਾਂ ਬਹੁਤ ਲੱਗਦੀਆਂ ਰਹੀਆਂ, ਅੱਜ ਵੀ ਖਬਰਾਂ ਜਿਹੜੀਆਂ ਉਹ ਯਾਨੀ ਕਿ ਮੌਜੂਦ ਨੇ ਲੋਕਾਂ ਦੇ ਕੋਲ, ਪਰ ਕੋਈ ਵੀ ਕਾਰਜ ਆਰੰਭ ਨਾ ਕੀਤਾ ਗਿਆ। ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਵਰਕ ਪੈਚ ਕਰ ਦਿੰਦੀਆਂ ਸੀ, ਪਤਾ ਨਹੀਂ ਐਤਕਾਂ ਕਿਉਂ ਜਿਹੜੀਆਂ ਜੂਨ ਜੁਲਾਈ ਅਗਸਤ ਦੀਆਂ ਬਰਸਾਤਾਂ ਦੇ ਵਿੱਚ ਬਾਅਦ ਹੋਈਆਂ, ਉਸ ਤੋਂ ਬਾਅਦ ਕਿਸੇ ਵੀ ਇਸ ਸੜਕ ਦੀ ਸਾਰ ਨਹੀਂ ਲਈ। ਜਿਸ ਜਗ੍ਹਾ 'ਤੇ ਆਪਾਂ ਬੈਠੇ ਹਾਂ, ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਗੜ੍ਹਸ਼ੰਕਰ ਵਾਲੇ ਪਾਸੇ ਨੂੰ ਜਾਈਏ, ਇੱਥੇ ਹਰੋਂ ਦਾ ਪੌ ਵੱਜਦਾ, ਬਹੁਤ ਪੁਰਾਣੀ ਜਗ੍ਹਾ ਹੈ, ਜਿੱਥੇ ਇੱਕ ਮਾਤਾ ਹੁੰਦੀ ਸੀ, ਉਹ ਆਏ ਰਾਹੀਗੀਰਾਂ ਨੂੰ ਜਲ ਛਕਾਉਂਦੀ ਸੀ। ਜਦੋਂ ਬਰਸਾਤ ਪਈ, ਇੱਥੇ ਪੰਜ ਦਿਨ ਲਗਾਤਾਰ ਗੱਡੀਆਂ ਫਸੀਆਂ ਰਹੀਆਂ, ਕੋਈ ਵੀ ਪ੍ਰਸ਼ਾਸਨ ਦਾ ਆਦਮੀ ਨਹੀਂ ਆਇਆ। ਇਹ ਜ਼ਿਕਰ ਸਾਨੂੰ ਕਰਨ ਦੀ ਲੋੜ ਨਹੀਂ, ਇਸ ਕਰਕੇ ਕਰਨਾ ਪੈ ਰਿਹਾ ਕਿ ਆਪ ਜੀ ਨੇ ਇਹ ਸਵਾਲ ਕੀਤਾ,
ਜੀ ਬਿਲਕੁਲ ਬਿਲਕੁਲ।
ਕਿਉਂਕਿ ਇਲਾਕੇ ਦੇ ਵਿੱਚ ਇਸ ਸੜਕ ਨੂੰ ਲੋਕ ਖੂਨੀ ਸੜਕ ਵੀ ਕਹਿੰਦੇ ਸੀ, ਕਿਉਂਕਿ ਬਹੁਤ ਐਕਸੀਡੈਂਟ, ਬੜੀਆਂ ਗੱਡੀਆਂ ਪਲਟਦੀਆਂ ਰਹੀਆਂ। ਜਦੋਂ ਅਸੀਂ ਵੀ ਆਉਣਾ, ਚਾਹੇ ਹੋਲਾ ਮਹੱਲਾ ਸਾਹਿਬ ਹੋਣਾ, ਚਾਹੇ ਅਨੰਦਪੁਰ ਸਾਹਿਬ ਨੂੰ ਜਾਣਾ, ਬਰਸਾਤ ਹੋ ਜਾਣੀ ਤੇ ਕੋਈ ਗੱਲਬਾਤ ਹੋਣੀ, ਵਾਇਆ ਰੋਪੜ ਹੋ ਕੇ ਜਾਈਦਾ ਸੀ। ਇਸ ਕਰਕੇ ਇਹ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਜਾਮ ਲੱਗ ਜਾਣਾ। ਜਦੋਂ ਸੋਲਾਂ ਤਰੀਕ ਨੂੰ ਇੱਥੇ ਸੇਵਾ ਆਰੰਭ ਕੀਤੀ ਗਈ ਹੈ, ਨਿਰੰਤਰ ਸੇਵਾ ਜਾਰੀ ਹੈ। ਇਹ ਜਿਹੜੀ ਕਿਰਪਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਕਿਉਂਕਿ ਸਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਤੇ ਅੱਜ ਤੋਂ ਬਾਅਦ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਗਾੜੀ ਅਰਦਾਸ ਬੇਨਤੀ ਅਰਦਾਸ ਕਰਦੇ ਕਿ ਗੁਰੂ ਮਹਾਰਾਜ ਅੱਜ ਵੀ ਉਹ ਰਹਿਮਤ ਆਪਣੀ ਵਰਤਾਉਂਦੇ ਆ। ਜਿਹੜੇ ਕਾਰਜ ਚੱਲ ਰਹੇ ਨੇ,
ਜੀ।
ਜਦੋਂ ਅਸੀਂ ਆਏ ਸੀ, ਅਸੀਂ ਤਕਰੀਬਨ ਤੇਰਾਂ ਚੌਦਾਂ ਸਾਧਨ ਲੈ ਕੇ ਆਏ ਸੀ। ਜਦੋਂ ਸੇਵਾ ਆਰੰਭ ਹੋ ਗਈ, ਸੰਗਤਾਂ ਨੂੰ ਪਤਾ ਲੱਗ ਗਿਆ, ਇੱਥੇ ਸੈਂਕੜਿਆਂ ਦੇ ਹਿਸਾਬ ਨਾਲ ਸੰਗਤਾਂ ਨੇ ਆਪ ਮੁਹਾਰੇ
ਜੀ
ਸਾਨੂੰ ਕਿਸੇ ਨੂੰ ਇਹ ਦੱਸਣ ਦੀ ਲੋੜ ਪਈ, ਜਿਹੜੇ ਸਾਡੇ ਵਾਕਫ ਸੀ, ਜਿਹਨਾਂ ਨੂੰ ਅਸੀਂ ਜਾਣਦੇ ਸੀ, ਜਿਨ੍ਹਾਂ ਦੇ ਕੋਲ ਸਾਧਨ ਸੀ, ਉਹਨਾਂ ਨੂੰ ਤਾਂ ਇਹ ਬੇਨਤੀ ਕੀਤੀ, ਕਿਉਂਕਿ ਉਹਨਾਂ ਨੂੰ ਕਿ ਤੁਸੀਂ ਆਇਓ ਜੀ, ਸੇਵਾ ਦਾ ਕਾਰਜ ਚੱਲ ਰਿਹਾ, ਸਾਡੇ ਨਾਲ ਸਹਿਯੋਗ ਕਰਿਓ। ਪਰ ਇੱਥੇ ਇਹੋ ਜਿਹੀਆਂ ਖੇਡਾਂ ਦੇਖੀਆਂ ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀਆਂ, ਕਿਉਂਕਿ ਮਹਾਰਾਜ ਕਹਿੰਦੇ ਪੰਜ ਪਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ, ਪੰਚੇ ਸੋਹੇ ਦਰ ਰਜਾਨ, ਪੰਚਾਂ ਕਾ ਗੁਰ ਦੇਖਿਆ।
ਇੱਥੇ ਦੇ ਅਰਦਾਸ ਕਰਕੇ ਚੱਲੇ, ਮਹਾਰਾਜ ਨੇ ਇਹੋ ਜਿਹੀ ਰਹਿਮਤ ਵਰਤਾਈ, ਇੱਥੇ ਸੌ ਸੌ ਸਾਧਨ, ਨੌ ਨੌ ਦਸ ਦਸ ਫੋਕ ਲੈਣਾ, ਪੱਚੀ ਪੱਚੀ ਵੀਹ ਵੀਹ ਟਿੱਪਰ, ਟਰੈਕਟਰ, ਟਰਾਲੀਆਂ, ਜੇਸੀਬੀਆਂ, ਲੋਕ ਸੰਗਤ ਵੀਰ ਜਿਹੜੇ ਸਾਡੇ ਗੁਰੂ ਪਿਆਰ ਵਾਲੇ ਨੇ, ਜੋ ਵੀ ਆਪਣੀ ਕਿਰਤ ਕਮਾਈ ਨੂੰ ਸਫਲਾ ਕਰ ਰਹੇ ਨੇ, ਦਸਾਂ ਨੌਂ ਦੀ ਕਿਰਤ ਵਿੱਚ ਯੋਗਦਾਨ ਪਾ ਰਹੇ ਨੇ, ਉਹ ਸਾਨੂੰ ਫੋਨ ਕਰਦੇ, ਅੱਜ ਵੀ ਫੋਨ ਕਰਦੇ ਨੇ ਵੀ ਤੁਹਾਨੂੰ ਪਾਣੀ ਦੀ ਲੋੜ ਆ, ਕਿਹੜੀ ਚੀਜ਼ ਦੀ ਲੋੜ ਆ। ਉਹਨਾਂ ਨੂੰ ਅਸੀਂ ਦੱਸੀਦਾ ਵੀ ਸਾਨੂੰ ਆਹ ਚੀਜ਼ ਦੀ ਲੋੜ ਆ। ਅਸੀਂ ਸਾਡੇ ਕੋਲ ਲਫ਼ਜ਼ ਨਹੀਂ ਹੈਗੇ, ਅਸੀਂ ਕਿਹੜੇ ਲਫ਼ਜ਼ਾਂ ਨਾਲ ਉਸ ਗੁਰੂ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ, ਕਿਉਂਕਿ ਇਹ ਸੰਪਰਦਾਇ ਜਿਹੜੀ ਕਾਰ ਸੇਵਾ ਸੰਪਰਦਾਇ ਸੰਤ ਬਾਬਾ ਸੇਵਾ ਸਿੰਘ ਜੀ ਨਾਲ ਜਾਣੀ ਜਾਂਦੀ ਹੈ।
ਜੀ
ਇਹਨਾਂ ਦੇ ਪਹਿਲੇ ਮੁਖੀ ਬਾਬਾ ਸੇਵਾ ਸਿੰਘ ਜੀ, ਬਾਬਾ ਕਨ੍ਹਈਆ ਸਿੰਘ ਜੀ ਪਟਿਆਲੇ ਵਾਲੇ।
ਜੀ
ਤੇ ਉੱਨੀ ਸੌ ਜੋ ਇਤਿਹਾਸ ਸੁਣਿਆ ਅਸੀਂ, ਵਿਚਾਰ ਪਤਾ ਲੱਗਾ, ਉੱਨੀ ਸੌ ਇਕੱਤੀ ਬੱਤੀ ਦੇ ਵਿੱਚ ਬਾਬਾ ਸੇਵਾ ਸਿੰਘ ਸ੍ਰੀ ਅਨੰਦਪੁਰ ਸਾਹਿਬ ਆਏ। ਉਦੋਂ ਤੋਂ ਇਹ ਸੇਵਾ ਆਰੰਭ ਕੀਤੀ, ਯਾਨੀ ਕਿ ਸੌ ਸਾਲ ਹੋਣ ਵਾਲਾ ਇਸ ਜਥੇਬੰਦੀ ਸੇਵਾ।
ਵੱਖ ਵੱਖ ਥਾਵਾਂ ਤੇ ਵੀ
ਵੱਖ ਵੱਖ ਥਾਵਾਂ ਦੇ ਉੱਤੇ ਸ੍ਰੀ ਅਨੰਦਪੁਰ ਸਾਹਿਬ ਦੇ ਪੰਜੇ ਕਿੱਲਿਆਂ ਦੀ ਸੇਵਾਵਾਂ, ਗੁਰਦੁਆਰਾ ਭੋਰਾ ਸਾਹਿਬ, ਸੀਸਗੰਜ ਸਾਹਿਬ, ਫਿਰ ਕੀਰਤਪੁਰ ਸਾਹਿਬ ਦੇ ਸਾਰੇ ਗੁਰਦੁਆਰਿਆਂ ਦੀ ਸੇਵਾ, ਬਿਬੌਰ ਸਾਹਿਬ, ਗੁਰੂ ਕਾ ਲਾਹੌਰ, ਪਰਿਵਾਰ ਵਿਛੋੜਾ, ਸ੍ਰੀ ਦਮਦਮਾ ਸਾਹਿਬ, ਸਭੋ ਕੀ ਤਲਵੰਡੀ, ਤਿੰਨ ਪਾਤਸ਼ਾਹੀਆਂ ਦੇ ਜਨਮ ਸਥਾਨ ਗੁਰੂ ਹਰਿ ਰਾਏ ਪਾਤਸ਼ਾਹ, ਗੁਰੂ ਹਰਕ੍ਰਿਸ਼ਨ ਪਾਤਸ਼ਾਹ, ਕੀਰਤਪੁਰ ਸਾਹਿਬ, ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਸ੍ਰੀ ਅੰਮ੍ਰਿਤਸਰ ਸਾਹਿਬ, ਇਸੇ ਤਰ੍ਹਾਂ ਹੀ ਬਾਬਾ ਬਕਾਲਾ ਸਾਹਿਬ, ਯਾਨੀ ਕਿ ਅਨੇਕਾਂ ਹੀ ਅਸਥਾਨਾਂ ਦੀ ਸੇਵਾ ਸੰਪਰਦਾਇ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਗੁਰਦੁਆਰੇ ਤਿਆਰ ਹੋ ਗਏ ਗੁਰੂ ਦੀ ਬਖਸ਼ਿਸ਼ ਸਦਕਾ, ਉਹ ਸ਼੍ਰੋਮਣੀ ਕਮੇਟੀ ਨੂੰ ਸਮਰਪਿਤ ਕੀਤੇ ਗਏ ਆ। ਕੁਝ ਜਿਹੜੇ ਲੋਕਲ ਗੁਰਦੁਆਰੇ ਸੀ, ਜਿੱਥੇ ਸ਼੍ਰੋਮਣੀ ਕਮੇਟੀ ਦਾ ਨਹੀਂ ਸੀ ਪ੍ਰਬੰਧ, ਲੋਕਲ ਕਮੇਟੀਆਂ ਦਾ ਪ੍ਰਬੰਧ ਸੀ, ਉਹ ਵੀ ਸੈਂਕੜੇ ਗੁਰਦੁਆਰੇ ਜਿਹੜੇ ਆ ਉਹ ਤਿਆਰ ਕਰਕੇ ਸਮਰਪਿਤ ਕੀਤੇ
ਕਾਰ ਸੇਵਾ ਵੱਲੋਂ ਜਿਹੜੇ ਤੁਹਾਡੇ ਵੱਲੋਂ
ਕਾਰ ਸੇਵਾ ਵੱਲੋਂ।
ਇਸ ਤੋਂ ਜੀ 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 ਪਲੀਜ਼ ਜੀ
ਸੰਤ ਜੀ ਸੰਤ ਬਾਬਾ ਸੇਵਾ ਸਿੰਘ ਜੀ, ਉਹਨਾਂ ਦੇ ਸਾਥੀ ਬਹੁਤ ਹੀ ਸਤਿਕਾਰਯੋਗ ਭਾਈ ਨਰੰਗ ਸਿੰਘ ਜੀ ਹੋਏ ਨੇ, ਜੀਤ ਸਿੰਘ ਜੀ ਹੋਏ ਨੇ, ਮੈਂ ਸਾਡੇ ਬਹੁਤ ਸਤਿਕਾਰਯੋਗ ਹਲਵਾਈ ਪਾਲ ਸਿੰਘ ਜੀ, ਕਰਤਾਰ ਸਿੰਘ ਜੀ ਚੰਡੀਗੜ੍ਹ ਵਾਲੇ, ਇਹ ਬਾਬਾ ਭਾਗ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਨੌਰੇ ਤੋਂ ਸੀਗੇ, ਇਹ ਫਿਰ ਬਾਬਾ ਲਾਭ ਸਿੰਘ ਜੀ, ਇਹ ਬਾਬਾ ਹਰਭਜਨ ਸਿੰਘ ਜੀ ਭਲਵਾਨ, ਜਿਹੜੇ ਕਿ ਮੁਖੀ ਤੌਰ 'ਤੇ ਜਾਣੇ ਜਾਂਦੇ ਸੀ। ਬਾਬਾ ਲਾਭ ਸਿੰਘ ਜੀ ਨੇ ਉੱਨੀ ਦੇ ਵਿੱਚ, ਵੀਹ ਸੌ ਉੱਨੀ ਦੇ ਵਿੱਚ ਸਰੀਰ ਛੱਡਿਆ। ਉਸ ਤੋਂ ਬਾਅਦ ਇਹ ਜਥੇ ਮੁਖੀ ਜਿਹੜੇ ਬਣੇ ਬਾਬਾ ਹਰਭਜਨ ਸਿੰਘ ਭਲਵਾਨ, ਉਸ ਟਾਈਮ ਉਹਨਾਂ ਦੇ ਦੁਸ਼ਹਿਰੇ ਤੇ, ਬਾਬਾ ਲਾਭ ਸਿੰਘ ਦੇ ਦੁਸ਼ਹਿਰੇ ਤੇ ਵੀ ਇਹ ਮੰਗ ਉੱਠੀ ਕਿ ਬਾਬਾ ਜੀ, ਆਪ ਜੀ ਨੇ ਇਲਾਕੇ ਦੇ ਵਿੱਚ ਅੱਠ ਪੁਲ ਬਣਾ ਕੇ ਸੰਗਤ ਨੂੰ ਸਮਰਪਿਤ ਕੀਤੇ ਆ, ਕਈ ਸੜਕਾਂ ਬਣਾਈਆਂ ਨੇ। ਇੱਥੋਂ ਨਾਲ ਹੀ ਡੇਢ ਕਿਲੋਮੀਟਰ, ਦੋ ਕਿਲੋਮੀਟਰ ਥੱਲੇ ਜਾਈਏ ਤੇ ਇੱਕ ਸੜਕ ਜਾਂਦੀ ਆ ਉੱਪਰ ਨੂੰ, ਜਿਹੜੀ ਰਾਜਗੜ੍ਹ ਨੂੰ ਚੱਲ ਜਾਂਦੀ ਹੈ।
ਜੀ।
ਉਹ ਸੜਕ ਵੀ ਕਾਰ ਸੇਵਾ ਰਾਹੀਂ ਬਾਬਾ ਲਾਭ ਸਿੰਘ ਨੇ ਬਣਾਈ। ਤੇ ਇਹ ਜਿਹੜੀ ਸੜਕ ਆ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ, ਇਹਦੇ ਹਾਲਾਤ ਬਹੁਤ ਖਸਤਾ ਨੇ ਕਿ ਤੁਸੀਂ ਇਹ ਸੜਕ ਕਿਉਂ ਨਹੀਂ ਬਣਾਉਂਦੇ? ਉਸ ਟਾਈਮ ਬਾਬਾ ਹਰਭਜਨ ਸਿੰਘ ਭਲਵਾਨ ਨੇ ਸੰਗਤ ਦੇ ਵਿੱਚ ਉਸ ਟਾਈਮ ਦੇ ਜਿਹੜੇ ਮੌਜੂਦਾ ਡੀ ਸੀ ਸੀ ਰੋਪੜ ਦੇ, ਉਹ ਆਏ ਸੀ, ਉਹਨਾਂ ਨੂੰ ਬੇਨਤੀ ਕੀਤੀ। ਉਹਨਾਂ ਨੇ ਕਿਹਾ ਜੀ ਅਸੀਂ ਇਹ ਸੜਕ ਛੇਤੀ ਬਣਾਵਾਂਗੇ। ਉਸ ਸਮੇਂ ਨੂੰ ਵੀ ਸਾਢੇ ਚਾਰ ਸਾਲ ਤੋਂ ਸਮਾਂ ਉੱਪਰ ਹੋ ਚੁੱਕਾ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਇਹ ਗੁਰੂ ਨੇ ਕਿਰਪਾ ਕੀਤੀ ਆ, ਗੁਰੂ ਦੀ ਰਹਿਮਤ ਆ, ਸੰਗਤ ਦਾ ਸਹਿਯੋਗ ਆ। ਇਹ ਸਾਰੀਆਂ ਗੱਲਾਂ ਸਾਨੂੰ ਇਸ ਕਰਕੇ ਦੱਸਣੀਆਂ ਪਈਆਂ ਕਿ ਇਹ ਸੰਪਰਦਾਇ ਜਿਹੜੀ ਹੈ, ਇਹ ਅੱਜ ਨਹੀਂ, ਇਹ ਸੌ ਸਾਲ ਤੋਂ ਸੇਵਾ ਕਰਦੀ ਆ ਰਹੀ। ਅਸੀਂ ਵੱਡੇ ਭਾਗ ਸਮਝਦੇ ਹਾਂ ਕਿ ਸਾਨੂੰ ਵੀ ਇਸ ਸੰਪਰਦਾਇ ਦੇ ਵਿੱਚ
ਹਿੱਸਾ ਬਣਦਾ।
ਹਿੱਸਾ ਬਣਨ ਦਾ ਛੋਟਾ ਜਿਹਾ ਅਸੀਂ ਵੀ ਇੱਕ ਸੰਗਤ ਦੇ ਸਹਿਯੋਗ ਨਾਲ ਉਪਰਾਲਾ ਕੀਤਾ ਸੀ, ਅੱਜ ਉਹਨੂੰ ਮਹਾਰਾਜ ਨੇ ਭਾਗ ਲਾਏ।
ਬਾਬਾ ਜੀ, ਇਸ ਗੁਫ਼ਤਗੂ ਤੋਂ ਪਹਿਲਾਂ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਮਿਲੀ ਸੀ ਕਿ ਜਿੱਥੇ ਤੁਸੀਂ ਹੋਰ ਕਾਰ ਸੇਵਾ ਦੇ ਧਾਰਮਿਕ ਸਥਾਨਾਂ ਦੀ ਗੱਲ, ਉੱਥੇ ਮੰਦਿਰ ਜਾਂ ਮਸਜਿਦ ਵੀ ਤੁਸੀਂ ਬਣਾਏ। ਸਾਡੇ ਦਰਸ਼ਕਾਂ ਨੂੰ ਉਹ ਵੀ ਜ਼ਰੂਰਤ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਵੀ ਸਿੱਖ ਧਰਮ ਦੇ ਵਿੱਚ ਲੋਕ ਇਹ ਕਰਦੇ ਆ, ਪਰ ਇਹ ਇੱਕ ਵੱਖਰੀ ਗੱਲ ਹੈ ਕਿ ਤੁਸੀਂ ਮਸਜਿਦ ਔਰ ਮੰਦਿਰ ਵਾਸਤੇ ਵੀ ਜਿਹੜੀ ਤਿਆਰੀ।
ਬਿਲਕੁਲ ਜੀ, ਕੀਰਤਪੁਰ ਸਾਹਿਬ ਦੇ ਵਿੱਚ ਉੱਥੇ ਮੰਦਰ ਸੀ ਗੁਰਦੁਆਰਾ ਚਰਨ ਦੇ ਨਾਲ। ਉਸ ਮੰਦਰ ਨੂੰ ਉਸ ਟਾਈਮ ਦੇ ਸਰਕਾਰਾਂ ਨਾਲ ਸਮਝੌਤਾ ਕਰਕੇ ਗਿਆਨੀ ਜੈਲ ਸਿੰਘ ਦੀ ਰਾਜ ਸਮੇਂ ਜਦੋਂ ਇਸ ਇਲਾਕੇ ਤੋਂ ਐਮ ਐਲ ਏ ਬਣੇ ਗਿਆਨੀ ਜੈਲ ਸਿੰਘ ਜੀ, ਗਿਆਨੀ ਜੈਲ ਸਿੰਘ ਐਮ ਐਲ ਏ ਤੋਂ ਬਣਨ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਬਣੇ।
ਜੀ ਜੀ।
ਉਸ ਟਾਈਮ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਉੱਨੀ ਸੌ ਪਝੱਤਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸੀ, ਉਸ ਟਾਈਮ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਕੱਢਿਆ। ਯਾਨੀ ਕਿ ਇਹੋ ਜਿਹੇ ਕਾਰਜ ਗੁਰੂ ਮਹਾਰਾਜ ਨੇ ਇਸ ਸੰਸਥਾ ਦੇ ਕੋਲੋਂ ਕਰਵਾਏ। ਅੱਜ ਵੀ ਜੇ ਅਸੀਂ ਉਸ ਚੀਜ਼ ਨੂੰ ਮੰਨ ਕੇ ਚੱਲੀਏ ਤੇ ਰਹਿਮਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਦਸਵੇਂ ਪਾਤਸ਼ਾਹ ਦੀ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਤੇ ਸੰਗਤਾਂ ਦਾ ਸਹਿਯੋਗ ਹੈ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਸਤਨਾਮ ਸਿੰਘ ਜੀ। ਸੋ ਦੋਸਤੋ, ਇਹ ਸਨ ਕਿਲ੍ਹਾ ਆਨੰਦਗੜ੍ਹ ਕਾਰ ਸੇਵਾ ਦੇ ਜਿਹੜੇ ਸੇਵਾਦਾਰ ਸੰਤ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਆਪਣੀ ਕਾਰ ਸੇਵਾ ਵੱਲੋਂ ਕੀਤੇ ਕਾਰਜਾਂ ਦੇ ਵੱਖ-ਵੱਖ ਕਾਰਜਾਂ, ਕਾਫੀ ਲੰਬੇ ਸੌ ਸਾਲ ਤੋਂ ਵੱਧ ਕਾਰਜ ਹੋ ਗਏ ਆ ਜਿਹੜੇ ਪੂਰੇ ਪੰਜਾਬ ਦੇ ਨਾਲ ਹੋਰ ਵੀ ਜਿੱਥੇ ਇਹਨਾਂ ਨੂੰ ਕਿਤੇ ਸੇਵਾ ਮਿਲਦੀ ਆ ਇਹ ਉਹ ਕਰਦੇ ਆ, ਤੇ ਨਾਲ ਦੀ ਨਾਲ ਪੰਜਾਂ ਤਖਤਾਂ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਸਾਰੀ ਸੇਵਾ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਤੇ ਨਾਲ ਦੀ ਨਾਲ ਬੜੇ ਨਿਮਾਣੇ ਨਿਤਾਣੇ ਨਿਗੂਣੇ ਹੋ ਕੇ ਇਹਨਾਂ ਨੇ ਗੱਲ ਕੀ ਆ ਵੀ ਸਾਨੂੰ ਇਹ ਜਿਹੜਾ ਇੱਕ ਸੁਭਾਗ ਮਿਲਿਆ। ਤੇ ਮੈਂ ਸਮਝਦਾ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਸੰਤ ਮਹਾਂਪੁਰਸ਼ ਬਹੁਤ ਘੱਟ ਨੇ ਜਿਹੜੇ ਇੰਨੇ ਕੰਮ ਕਰਨ ਦੇ ਬਾਵਜੂਦ ਆਪਣੇ ਗੁਰੂ ਮਹਾਰਾਜ ਦੀ ਓਟ ਆਸਰਾ ਤੱਕਦੇ, ਅਰਦਾਸ ਬੇਨਤੀ ਸੋਦਰੀ ਕਰਦੇ ਆ ਤੇ ਨਾਲ ਦੀ ਨਾਲ ਸੰਗਤਾਂ ਨੂੰ ਵੀ ਜੋੜਦੇ ਆ ਤੇ ਸੰਗਤਾਂ ਨੂੰ ਪ੍ਰੇਰਿਤ ਵੀ ਕਰਦੇ ਆ। ਤੇ ਇਹ ਜਿਹੜਾ ਵੱਡਾ ਕਾਰਜ ਜਿਹੜਾ ਸਰਕਾਰਾਂ ਦੇ ਪਿਛਲੇ ਵੀਹਾਂ ਸਾਲਾਂ ਤੋਂ ਨਹੀਂ ਸੜਕ ਬਣੀ, ਉਹਦੇ ਲਈ ਕਾਰਜ ਆਰੰਭਿਆ ਤੇ ਕਾਫੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ ਜਾਂਦੇ ਜਾਂਦੇ ਵਿਜ਼ੂਅਲ। ਜਿਹੜੀ ਇਹ ਸੜਕ ਜਿਹੜੀ ਚਾਰ ਮਾਰਗੀ ਸ਼ੁਰੂ ਕੀਤੀ ਆ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਆ, ਬਹੁਤ ਵਧੀਆ ਕਾਰਜ ਆ ਜਿਹਦੇ ਨਾਲ ਸਰਕਾਰਾਂ ਦੇ ਮੂੰਹ ਤੇ ਵੀ ਇੱਕ ਬਹੁਤ ਵੱਡਾ ਕਰਾਰਾ ਜਿਹੜਾ ਜਵਾਬ ਹੈ ਕਿ ਤੁਸੀਂ ਕੀ ਕਰ ਰਹੇ, ਸੰਗਤਾਂ ਸਹਿਯੋਗ ਨਾਲ ਕਰ ਰਹੀਆਂ। ਹੁਸ਼ਿਆਰਪੁਰ ਤੋਂ living India news ਲਈ ਦਲਜੀਤ ਅਜਨਵਾ।